ਪਿਛਲੇ ਦਿਨੀ ਕੁਝ ਸੋਸ਼ਲ ਮੀਡੀਆ ਤੇ ਕੋਸ਼ਕ న్యూਸ ਵੀ ਐਕਟਿਵ ਹੋਈਆਂ ਸੀ ਪ੍ਰੈਕਟੀਕਲ ਵੀ ਸੀ ਵੀ ਇੱਕ ਕੁਛ ਨਹਿਂਗ ਨਹਿਂਗ ਸਿੰਘ ਨੇ ਕਿਸੇ ਨੇ ਜਿਹੜੇ ਇਸ ਸ਼ਹਿਰ ਦੇ ਵਿੱਚ ਬੀੜੀਆਂ ਸਿਕਟਾਂ ਵਾਲਿਆਂ ਨੂੰ ਧਮਕੀ ਦਿੱਤੀ ਸੀ ਵੀ ਉਹ ਦੁਕਾਨਾਂ ਜਿਹੜੀਆਂ ਇੱਥੋਂ ਛੱਡ ਕੇ ਚਲੇ ਜਾਣ ਉਹਨਾਂ ਵਿੱਚ ਨਹੀਂ ਦੇਣਾ ਉਸ ਦੇ ਇੱਕ ਦੂਸਰੀ ਸੀ ਵੀ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਵਿੱਚ ਕਿਸੇ ਨਹਿਂਗ ਸਿੰਘ ਨੇ ਜਾ ਕੇ ਉੱਥੋਂ ਦੇ ਬੱਚਿਆਂ ਨੂੰ ਧਮਕੀਆਂ ਦਿੱਤੀਆਂ ਸੀ ਵੀ ਤੁਸੀਂ ਜੇ ਜੇ ਬੀੜੀਆਂ ਸਿਕਟਾਂ ਪੀਓਗੇ ਤੁਹਾਡੀ ਜਿਹੜੀ ਆ ਤੁਹਾਡੇ ਦੇ ਤੁਹਾਡੀ ਜਿਹੜੀ ਉਹ ਬਾਹ ਜਿਹੜੀ ਖਤਮ ਲਾ ਦਿੱਤੀ ਜਾਵੇਗੀ ਤੇ ਜਿਹਈਆਂ ਇਹਨਾਂ ਨੂੰ ਧਮਕੀ ਭਰੇ ਕੁਛ ਨਾ ਕੁਛ ਜਿਹੀ ਕਾਰਵਾਈ ਕੀਤੀ ਸੀ ਜਿਸ ਤਹਿਤ ਅਸੀਂ ਦੋਨਾਂ ਦੋ ਦੋਨਾਂ ਹੀ ਜਿਹੜੀਆਂ ਬਾਰਦਾਤਾਂ ਦੇ ਵਿੱਚ ਪਹਿਲੇ ਦੇ ਵਿੱਚ ਮਕਦਮਾ ਨੰਬਰ 103 ਥਾਣਾ ਏ ਡਿਵੀਜ਼ਨ ਦੇ ਵਿੱਚ ਦਰਜ ਕਰਕੇ ਉਹਦੇ ਤੇ ਜਿਹੜਾ ਉਹ ਸੋਸ਼ਲ ਮੀਡੀਆ ਤੇ ਇਸ ਵਪਾਰ ਕਰਨ ਵਾਲਿਆਂ ਨੂੰ ਜਿਹਨੇ ਧਮਕੀ ਦਿੱਤੀ ਸੀ ਮਲਕੀਰ ਸਿੰਘ ਅਰ ਪੰਜਾਬ ਸਿੰਘ ਪੁੱਤਰ ਦਰਵਾਜ ਸਿੰਘ ਵਾਸੀ ਸਲਦਾਨਪਿੰਡ ਠੰਡੋਰੀ ਅਮਰਸਰ ਉਹਨੂੰ ਲੋਕਾਂ ਨੂੰ ਨਵਰਤਬਰੇ ਭਾਸ਼ਣ ਦੇਣਾ ਸ਼ਰਾਬ ਮੀਟ ਤੰਬਾਕੂ ਆਦਿ ਦੀਆਂ ਦੁਕਾਨਾਂ ਨੂੰ ਬੰਦ ਕਰਵਾਉਣ ਦੀਆਂ ਧਮਕੀਆਂ ਦੇਣੀਆਂ ਤੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦੇ ਕਾਰਨ ਉਹਨੂੰ ਜਿਹੜਾ ਗ੍ਰਿਫਤਾਰ ਕਰਕੇ ਉਸ ਮਕਦਮੇ ਦੇ ਵਿੱਚ ਉਹਨੂੰ ਜਿਹੜਾ ਪੇਸ਼ ਅਦਾਲਤ ਕੀਤਾ ਜਾ ਰਿਹਾ ਇਸੇ ਤਰ੍ਹਾਂ ਦੂਸਰਾ ਮਕਦਮਾ ਜਿਹੜਾ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਜਿਨ੍ਹਾਂ ਦੇ ਵਿਦਿਆਰਥੀ ਜਦੋਂ ਆਪਣੀ ਮੈਨੇਜਮੈਂਟ ਇੰਸਟੀਚਿਊਟ ਤੋਂ ਆਪਣੇ ਰੈਸੀ ਹੌਸਟਲ ਤੇ ਜਾਂਦੇ ਸੀ ਉਹਨਾਂ ਦੇ ਰਸਤੇ ਵਿੱਚ ਉਹਨਾਂ ਨੂੰ ਉਹਨਾਂ ਨੇ ਮਨਾਹੀ ਕੀਤੀ ਸੀ ਜੇ ਕੋਈ ਸਿਗਰਟ ਵੀੜੀ ਪਾਊਗਾ ਉਹਦੇ ਉਹਦੇ ਖਿਲਾਫ ਅਸੀਂ ਜੀ ਕਾਰਵਾਈ ਕਰਾਂਗੇ ਉਸ ਦਾ ਵੀ ਅਸੀਂ ਮੁਕੱਦਮਾ ਨੰਬਰ 114 ਤਾਰਾ 333 126 2352 ਬੀ ਐਨ ਐਸ ਥਾਣਾ ਛਾੜਾ ਦਰਜ ਕੀਤਾ ਸੀ ਇਸ ਮੁਕੱਦਮੇ ਦੇ ਵਿੱਚ ਵੀ ਅਸੀਂ ਜਿਹੜਾ ਦੋਸ਼ੀ ਗੁਰਪ੍ਰੀਤ ਸਿੰਘ ੁਰਪਿਕਰ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਕਨੂਪਰਕਾਲੇ ਛਾੜਾ ਜਿਹੜਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਉਹਦੇ ਖਿਲਾਫ ਵੀ ਅਜੇ ਹਾਂ ਤਾਂ ਧਮਕੀ ਭਰੀਆਂ ਕਾਰਵਾਈਆਂ ਕਰਨ ਦਾ ਕਿ ਜੋ ਵੀ ਉਹਨੇ ਐਕਸ਼ਨ ਕੀਤੇ ਸੀ ਉਹਦੇ ਤਹਿਤ ਉਹਦੇ ਖਿਲਾਫ ਕਾਰਵਾਈ ਕੀਤੀ ਆ ਇਸੇ ਤਰ੍ਹਾਂ ਇੱਕ ਸੋਸ਼ਲ ਮੀਡੀਆ ਤੇ ਐਕਟਿਵ ਸੀ ਪਿੱਛੇ ਕੋਈ 12 ਕੁ ਸ਼ਰਧਾਲੂ ਆਏ ਸੀ ਉਹਨਾਂ ਦਾ ਦਰਬਾਰ ਸਾਹਿਬ ਦੇ ਜਾਂਦਿਆਂ ਹੋਇਆ ਰਾਤ ਦੇ 12 ਵਜੇ ਦੇ ਕਰੀਬ ਦੋ ਵਿਅਕਤੀਆਂ ਨੇ ਕਿਸੇ ਲੇਡੀ ਦਾ ਪਰਸਕ ਹੋਇਆ ਸੀ ਉਹ ਲੇਡੀ ਰਾਜਦੀਪ ਮਹਤਰਾ ਸੀਗੀ ਜਿਹੜੀ ਕਿ ਅਸਾਮ ਦੇ ਵਿੱਚੋਂ ਆਈ ਸੀ ਆਪਣੀ ਮਾਂ ਤੇ ਭੈਣ ਦੇ ਨਾਲ ਆਈ ਸੀ ਉਹਨਾਂ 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 ਤੋਂ ਕੋਈ ਦੋ ਡਾਊਟ ਜਿਹੜੇ ਨੰਬਰ ਬਾਈਕ ਵਾਲਿਆਂ ਨੇ ਆ ਕੇ ਉਹਨਾਂ ਤੋਂ ਉਹਨਾਂ ਦਾ ਪਰਸ ਗੋਇਆ ਸੀ ਉਸ ਦੋਸ਼ੀ ਇਹ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀਗੀ ਇਹ ਉਹ ਵੀ ਅਸੀਂ ਜਿਹੜਾ ਦੋਸ਼ੀ ਆ ਗ੍ਰਿਫਤਾਰ ਕਰ ਲਿਆ ਮੋਟਰਸਾਈਕਲ ਰਿਕਵਰ ਕਰ ਲਿਆ ਤੇ ਬਾਕੀ ਉਹਦੀ ਜਿਹੜੀ ਇਨਵੈਸਟੀਗੇਸ਼ਨ ਆ ਸਾਡੀ ਜਿਹੜੀ ਚੱਲ ਰਹੀ ਇਸੇ ਤਰ੍ਹਾਂ ਇੱਕ ਥਾਣਾ ਸਦਰ ਦੇ ਵਿੱਚ ਪਿੱਛੇ ਜੇ ਇੱਕ ਜਿਨ੍ਹਾਂ ਨੂੰ ਇੱਕ ਕੋਈ Hindu Hindu ਨੇਤਾ ਸੀ ਹਿੰਦੂ ਨੇਤਾ ਰਿਸੀ ਬੇਸਿਕਲੀ ਹਿੰਦੂ ਵਿਅਕਤੀ ਸੀਗਾ ਪਰੰਤੂ ਉਹਨੂੰ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਕੋਸ਼ਿਸ਼ ਸਾਡੇ ਜਿਹੜੇ ਆਰਗੇਨਾਈਜੇਸ਼ਨ ਦੇ ਕਿਸੇ ਇੰਡੀਵਿਜੂਅਲ ਵਿਅਕਤੀਆਂ ਵੱਲੋਂ ਨਾਟ ਫਰੋਮ ਆਰਗੇਨਾਈਜੇਸ਼ਨ ਉਹਨਾਂ ਨੇ ਕਿਹਾ ਸੀਗਾ ਵੀ ਇਹ ਜਿਹੜਾ ਕਿਸੇ ਸਾਡੇ ਜਿਹੜਾ ਵਰਕਰ ਆ ਇਹ ਪੁਰਾਣਾ ਇਹ ਸਾਡਾ ਲੀਡਰ ਹੈ ਉਹਦੇ ਹਮਲਾ ਹੋਇਆ ਉਹਨੂੰ ਉਹ ਵੀ ਅਸੀਂ ਜਿਹੜਾ ਟਰੇਸ ਕਰ ਲਿਆ ਉਹਦੀ ਡਿਟੇਲ ਐਜ਼ ਆਫ ਨਾਓ ਤੁਹਾਡੇ ਨਾਲ ਸ਼ੇਅਰ ਨਹੀਂ ਕਰਾਂਗੇ ਉਹਦੇ ਵਿੱਚ ਕੋਈ ਵੀ ਕਿਸੇ ਧਰਮ ਦਾ ਜਾਂ ਕਿਸੇ ਸੰਸਥਾ ਦੇ ਕੋਈ ਅਗੇਨਸਟ ਵਾਲੀ ਕੋਈ ਗੱਲ ਨਹੀਂ ਸੀ ਉਹਦੇ ਚ ਉਸ ਵਿਅਕਤੀ ਦੇ ਖਿਲਾਫ ਐਨਡੀਪੀਐਸ ਦਾ ਇੱਕ ਪਰਚਾ ਦਰ ਸੀਗਾ ਜਿਹੜਾ ਜ਼ਖਮੀ ਹੋਇਆ ਸੀ ਉਹਦੇ ਲੜਕੇ ਦੇ ਖਿਲਾਫ ਵੀ ਜਿਹੜੇ ਪੰਜ ਮੁਕਦਮੇ ਦਰ ਸੀਗੇ ਜਿਨ੍ਹਾਂ ਦੇ ਵਿੱਚ ਉਹ ਆਲਰੇਡੀ ਜੇਲ੍ਹ ਦੇ ਵਿੱਚ ਆ ਉਹ ਮੋਟਿਵ ਸੀ ਜਿਹੜਾ ਉਹਨਾਂ ਦਾ ਉਸ ਸਬੰਧ ਦੇ ਵਿੱਚ ਕੋਈ ਹੋਰ ਰਿਲੇਟਡ ਮੋਟਿਵ ਸੀਗਾ ਉਹਦੇ ਚ ਕੋਈ ਜਾਤ ਪਾਤ ਧਰਮ ਜਾਂ ਕਿਸੇ ਕੋਈ ਕਿਸੇ ਪਾਰਟਿਕੂਲਰ ਸਮੁਦਾਇ ਦੇ ਬਾਰੇ ਨਹੀਂ ਸੀਗਾ ਤੇ ਉਹ ਕੇਸ ਵੀ ਆਲਮੋਸਟ ਫਾਈਨਲ ਹੋ ਗਿਆ ਅਸੀਂ ਸਾਰੀਆਂ ਹੀ ਜਿਹੜੀਆਂ ਜਥੇਬੰਦੀਆਂ ਨੇ ਭਾਵੇਂ ਕੋਈ ਵੀ ਹੈਗੇ ਨੇ ਭਾਵੇਂ ਰੈਡੀਕਲਸ ਹੈਗੇ ਨੇ ਨਾਰਮਲ ਬੰਦੇ ਨੇ ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਅਸੀਂ ਨਾਲ ਹੀ ਅਪੀਲ ਵੀ ਕਰਦੇ ਆ ਤੇ ਧਾਰਨਾ ਵੀ ਕਰਦੇ ਆ ਵੀ ਕਿਸੇ ਵੀ ਮੁੱਦੇ ਨੂੰ ਬਿਨਾਂ ਵਜ੍ਹਾ ਉਹਨੂੰ ਕੋਈ ਧਾਰਮਿਕ ਰੰਗਤ ਦੇ ਕੇ ਉਹਨੂੰ ਕਿਸੇ ਕਿਸੇ ਪਾਰਟਿਕੂਲਰ ਕਮਿਊਨਿਟੀ ਦੀ ਰੰਗਤ ਦੇ ਕੇ ਇੱਕ ਦੂਜੇ ਦੇ ਖਿਲਾਫ ਉਛਾਲਣਾ ਜਾਂ ਕਿਸੇ ਵੀ ਕਿਸਮ ਦੀ ਜਿਹੜੀ ਹੇਟ ਸਪੀਚ ਆ ਔਰ ਟੋਲਰੇਟ ਨਹੀਂ ਕੀਤੀ ਜਾਵੇਗੀ ਉਹਦੇ ਖਿਲਾਫ ਜੇ ਵੀ ਕੋਈ ਇਹ ਆ ਕਰੇਗਾ ਉਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਅਸੀਂ ਜਿਹੜੇ ਇਹਨਾਂ ਸੰਸਥਾਵਾਂ ਨਾਲ ਸੰਬੰਧਿਤ ਵਿਅਕਤੀ ਸੀ ਉਹਨਾਂ ਨਾਲ ਪਰਸਨਲ ਇੰਡੀਵਿਜੂਅਲ ਲੈਵਲ ਤੇ ਇੱਕ ਸਾਡੇ ਆਫੀਸਰਜ਼ ਨੇ ਮੀਟਿੰਗਸ ਕਰਕੇ ਉਹਨਾਂ ਨੂੰ ਇਸ ਗੱਲ ਤੋਂ ਬਰੀਫ ਕਰ ਦਿੱਤਾ ਕਿ ਬਿਨਾਂ ਬਜਈ ਗੱਲ ਕੋਈ ਹੋਰ ਹੁੰਦੀ ਆ ਆਪਣੇ ਥੋੜਾ ਜਿਹਾ ਆਪਣੇ ਆਪ ਨੂੰ ਮੀਡੀਆ ਦੇ ਵਿੱਚ ਆਉਣ ਦੇ ਪਰਪਸ ਦੇ ਲਈ ਆਪਣੀ ਥੋੜੀ ਜਿਹੀ ਫਿਗਰ ਨੂੰ ਮੀਡੀਆ ਸ਼ੋਅ ਕਰਨ ਦੇ ਪਰਪਸ ਦੇ ਲਈ ਉਹ ਅਜਿਹੀਆਂ ਕੋਈ ਸਪੀਚਾਂ ਨੇ ਜਿਨ੍ਹਾਂ ਨਾਲ ਉਹਨਾਂ ਨੂੰ ਵਡਾਵਾ ਮਿਲਦਾ ਜਿਨਾਂ ਨੂੰ ਅਜਿਹਾ ਲੱਗਦਾ ਵੀ ਇਹ ਇੱਕ ਇੱਕ ਐਸ ਕਮਿਊਨਿਟੀ ਦੇ ਖਿਲਾਫ ਹੋ ਗਿਆ ਦੂਸਰਾ ਕਹਿੰਦਾ ਹਾਊਸ ਕਮਿਊਨਿਟੀ ਦੇ ਖਿਲਾਫ ਹੋ ਗਿਆ ਬਿਨਾਂ ਵਜ੍ਹਾ ਆਪਣੇ ਦੂਜੇ ਆਪਣੇ ਆਪ ਨੂੰ ਚੰਗਾ ਸਮਝ ਕੇ ਵੀ ਚਿੱਕੜ ਟੁੱਟਾਂਗੇ ਅਸੀਂ ਪਬਲਿਕ ਸਿਟੀ ਚਾਹਾਂਗੇ ਉਹਨਾਂ ਨੂੰ ਅਸੀਂ ਬਰੀਫ ਕਰ ਦਿੱਤਾ ਤੇ ਨਾਲ ਹੀ ਜਿਹੜਾ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਇਹ ਤਾੜਨਾ ਵੀ ਕਰਤੀ ਆ ਵੀ ਅਜਿਹੀ ਕਿਸੇ ਵੀ ਕਿਸਮ ਦੀ ਹੇਟ ਸਪੀਚਸ ਜਾਂ ਕਿਸੇ ਵੀ ਕਿਸੇ ਹੋਰ ਆਪਣੇ ਜਿਹੜੇ ਦੂਸਰੀ ਕਮਿਊਨਿਟੀ ਦੇ ਖਿਲਾਫ ਕੋਈ ਵੀ ਜਿਹੜੀ ਗੱਲ ਆ ਅਗਰ ਕੋਈ ਇਦਾਂ ਦੀ ਜਿਹੜੀ ਨਜਾਇਜ਼ ਕਰੇਗਾ ਗਲਤ ਕਰੇਗਾ ਉਹਨੂੰ ਕਿਸੇ ਨੂੰ ਅਸੀਂ ਡੌਲਰੇਟ ਨਹੀਂ ਕਰਾਂਗੇ ਉਹੀ ਅਸੀਂ ਇਹ ਮੈਸੇਜ ਵੀ ਦੇਣਾ ਚਾਹੁੰਦੇ ਆ ਉਹਨਾਂ ਨੂੰ ਅਪੀਲ ਵੀ ਕਰਦੇ ਆ ਤੇ ਉਹਨਾਂ ਨੂੰ ਅਸੀਂ ਇਸ ਗੱਲੋਂ ਵਾਰਨਿੰਗ ਵੀ ਦਿੰਨੇ ਆ ਵੀ ਇਟ ਵੌਂਟ ਵੀ ਡੌਲਰੇਟਡ ਜੀ ਜੇ ਅਜਿ ਕੋਈ ਕਾਰਵਾਈ ਕਰੇਗਾ ਕਾਨੂੰਨ ਅਨੁਸਾਰ ਜਿਹੜੀ ਉਹਦੇ ਬਣਦੀ ਕਾਰਵਾਈ ਕੀਤੀ ਜਾਏਗੀ ਉਹ ਉਹਨਾਂ ਨੇ ਪਿਛਲੇ ਸਮੇਂ ਇਹਹੀ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਆ ਕਿਸੇ ਦੁਕਾਨਦਾਰ ਤੋਂ ਇੱਕ ਤਰ੍ਹਾਂ ਦੀ ਐਕਸਟਰਸ਼ਨ ਕੀਤੀ ਸੀ ਉਹਦੇ ਕੋਲ ਗਏ ਸੀ ਐਕਸਟਰਸ਼ਨ ਕਰਨ ਦੇ ਬਹਾਨੇ ਆਪਣੇ ਆਪਣੇ ਤਰੀਕੇ ਨਾਲ ਉਹਨੂੰ ਕਹਿੰਦੇ ਤੋਂ ਜਿਹੜੀਆਂ ਮੋਬਾਈਲ ਦੇ ਵਿੱਚ ਜਾਲੀ ਚਿਪਾਂ ਜਿਹੜੀਆਂ ਆ ਪਾ ਕੇ ਵੇਚਦਾ ਜਾਲੀ ਚਿਪਾਂ ਦੇ ਤੇ ਨਾਲ ਕੋ ਆਪਣੇ ਜਾਲੀ ਜਿਹੜੇ ਮੋਬਾਈਲ ਆ ਇਦਾਂ ਦੇ ਕੰਮ ਕਰਦਾਗਾ ਉਸ ਦੇ ਆਧਾਰ ਤੇ ਉਹਨਾਂ ਦੋਨਾਂ ਨੌਜਵਾਨਾਂ ਨੇ ਉਸ ਵਿਅਕਤੀ ਦੇ ਜਿਹੜੇ ਲੈਪਟਾਪ ਚਾਰ ਲੈਪਟਾਪ ਚੱਕਲੇ ਸੀ ਖਲਾਸ ਉਹਨਾਂ ਕੋ ਕਾਫੀ ਮੋਬਾਈਲ ਜਿਹੜੇ ਡੱਬੇ ਚ ਬੰਦ ਕਰਕੇ ਲੈ ਕੇ ਸੀਗੇ ਉਹ ਆਪਣੇ ਇੰਡੀਵਿਜੁਅਲ ਕਿਸੇ ਥਾਂ ਤੇ ਲਿਜਾ ਕੇ ਉਹਨਾਂ ਨੇ ਉਸ ਦੁਕਾਨਦਾਰ ਨੂੰ ਉੱਥੇ ਬੁਲਾਇਆ ਉਸ ਦੁਕਾਨਦਾਰ ਨੂੰ ਬੁਲਾ ਕੇ ਉਦੋਂ 6 ਲੱਖ ਰੁਪਏ ਜਿਹੜਾ ਕੈਸ਼ ਲੈ ਲਿਆ ਸੀਗਾ 3 ਤੇ 3 2 ਲੱਖ ਰੁਪਏ 6 ਲੱਖ ਰੁਪਏ ਕੈਸ਼ ਲੈ ਲਿਆ ਤੇ ਉਹਨੂੰ 15 ਲੱਖ ਰੁਪਏ ਦੀ ਇੱਕ ਚਿੱਟ ਕਰਕੇ ਦੇਤੀ ਸੀ ਵੀ ਇਹ ਇੱਕ ਇਹ ਜਿਹੜਾ ਅਸੀਂ ਜਿਹੜੀ ਡੋਨੇਸ਼ਨ ਲੈ ਲਈ ਆ ਉਸ ਵਜ੍ਹਾ ਕਰਕੇ ਉਸ ਜਿਹੜਾ ਵਿਅਕਤੀ ਸੀਗਾ ਉਸ ਵਿਅਕਤੀ ਦੇ ਬਿਆਨ ਤੇ ਜਿਹੜਾ ਗ੍ਰੀਵਡ ਹੈਗਾ ਸੀ ਉਹਦੇ ਬਿਆਨ ਤੇ ਪਰਚਾ ਦਰਜ ਕੀਤਾ ਸੀ ਉਸ ਪਰਚਾ ਦਰਜ ਕਰਨ ਦੀ ਕਾਰਵਾਈ ਦੇ ਅਧੀਨ ਹੀ ਉਹ ਦੋਨਾਂ ਜਿਹੜਾ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਜਿਹੀ ਜਿਹੜੀ ਕਾਰਵਾਈ ਆ ਉਹ ਬੜੀ ਗੈਰਕਾਨੂੰਨੀ ਸੀ ਤੇ ਉਹ ਵੀ ਇਸ ਦੇ ਇਸ ਤਰੀਕੇ ਨਾਲ ਕਹਿੰਦੇ ਆ ਵੀ ਕੋਈ ਵੀ ਕਾਨੂੰਨ ਨੂੰ ਭਾਵੇਂ ਉਹ ਕਿਸੇ ਵੀ ਭਾਵੇਂ ਧਰਮ ਮਜ਼ਬਬ ਜਾਂ ਸੰਸਤਾ ਜਾਂ ਕਿਸੇ ਨਾਲ ਸੰਬੰਧ ਰੱਖਦਾ ਹੋਵੇ ਜੇ ਕੋਈ ਵੀ ਵਿਅਕਤੀ ਕਾਨੂੰਨ ਨੂੰ ਆਪਣੇ